ਇੱਕ ਸਿੰਘ ਨੇ ਕੀਰਤਨੀ, ਉਹ ਮੈਨੂੰ ਮਿਲੇ ਸੀ ਤੇ ਉਹਨਾਂ ਨੇ ਸਾਧ ਸੰਗਤ ਜੀ ਇੱਕ ਗੱਲ ਕਹੀ, ਤੁਹਾਡੇ ਨਾਲ ਸਾਂਝੀ ਕਰਾਂ। ਉਹ ਕਿਤੇ ਹਜੂਰ ਸਾਹਿਬ ਗਏ ਸੀ ਤੇ ਬਾਬਾ ਸੁੱਚਾ ਸਿੰਘ ਜੀ ਹਜੂਰ ਸਾਹਿਬ ਗਏ ਹੋਏ ਤੇ ਇਹ ਕੀਰਤਨੀਏ ਸਿੰਘ ਵੀ ਹਜੂਰ ਸਾਹਿਬ ਗਏ ਹੋਏ ਸੀ। ਇਹਨਾਂ ਨੇ ਸੁਣਿਆ ਵੀ ਕੋਈ ਸਾਧੂ ਕਾਮਲ ਨੇ, ਯਾਨੀ ਕਿ ਰੱਬ ਦੀ ਗੱਲ ਵੀ ਕੋਈ ਕਰਦੇ ਨੇ। ਕਹਿੰਦੇ ਮੈਂ ਸਵੇਰੇ ਨਿਤਨੇਮ ਕਰਕੇ ਤੇ 8-9 ਵਜੇ ਦਰਵਾਜ਼ੇ ਦੇ ਅੱਗੇ ਗਿਆ ਤੇ ਦਰਵਾਜ਼ਾ ਖੜਕਾਇਆ, ਦਰਵਾਜ਼ਾ ਖੁੱਲਿਆ। ਕਹਿੰਦੇ ਅੱਗੋਂ ਇਸ ਤਰ੍ਹਾਂ ਚਿਹਰਾ ਸੀ, ਵਹਿੰਦਿਆਂ ਸਾਰ ਮੇਰੇ ਅੰਦਰ ਨੂੰ ਕੋਈ ਧੁੜਕੂ ਜਿਹਾ ਲੱਗਾ। ਕਹਿੰਦੇ ਆਓ ਭਾਈ, ਕਿਵੇਂ ਆਏ ਹੋ? ਕਹਿੰਦੇ ਜੀ ਕਿਰਪਾ ਕਰੋ ਕੋਈ ਨਾਮ ਦੀ ਗੱਲ ਸੁਣਾਓ, ਕੋਈ ਬੰਦਗੀ ਦੀ ਗੱਲ ਸੁਣਾਓ, ਨਹੀਂ ਤੇ ਸਾਧੂ ਬੰਦਾ ਜਿਹੜਾ ਸਾਧ ਸੰਗਤ ਜੀ ਕੋਈ ਡੇਰਾ ਚਲਾਉਣਾ ਕੁਝ ਕਰਨਾ ਤੇ ਲੋਕਾਂ ਦੇ ਪਿੱਛੇ ਵੀ ਫਿਰਨਾ ਪੈਂਦਾ। ਔਰ ਸਾਧੂ ਕਿਵੇਂ ਦਾ ਸੀ? ਜਦੋਂ ਕਿਹਾ ਨਾ, ਕਹਿੰਦੇ ਮੈਂ ਵੀ ਕਿਰਪਾ ਕਰੋ ਨਾਮ ਦੀ, ਬਾਬਾ ਸੁੱਚਾ ਸਿੰਘ ਕਹਿੰਦੇ ਤੁਹਾਨੂੰ ਨਾਮ ਨਾਲ ਕੀ ਕੰਮ, ਤੁਸੀਂ ਕਰੋ ਕੀਰਤਨ ਤੇ ਕਰੋ ਪੈਸੇ ਇਕੱਠੇ, ਤੁਹਾਡਾ ਕੀ ਨਾਮ ਨਾਲ ਕੰਮ? ਸਿੱਧੀ ਗੱਲ ਕਹਿੰਦੇ ਮੈਂ ਸੋਚਿਆ ਵੀ ਅੱਜ ਤੱਕ ਮੇਰੇ ਨਾਲ ਇਹ ਗੱਲ ਕਿਸੇ ਨੇ ਕੀਤੀ, ਪਰ ਫਿਰ ਉਹ ਚੰਗਾ ਇਮਾਨਦਾਰ ਬੰਦਾ ਸੀ, ਉਹਨੇ ਕਿਹਾ ਵੀ ਇੱਥੇ ਕੁਝ ਹੈ ਜਿਹੜੀ ਇੰਨੀ ਬੇਪਰਵਾਹੀ ਹੈ, ਨਹੀਂ ਤੇ ਕੁੰਡੀਆਂ ਲੱਗਦੀਆਂ ਫਿਰਦੀਆਂ ਨੇ ਵੀ ਇੱਥੇ ਕੁੰਡੀ ਲਾ ਲਓ, ਇੱਥੇ ਲਾ ਲਓ। ਕਹਿੰਦੇ ਮੈਂ ਕਿਹਾ ਜੀ ਜਿਵੇਂ ਜੋ ਗੁਰੂ ਸਾਹਿਬ ਨੇ ਡਿਊਟੀ ਲਾਈ ਕੀਰਤਨ ਕਰਨਾ, ਹੁਣ ਤੁਸੀਂ ਵੀ। ਕਹਿੰਦੇ ਫਿਰ ਤੂੰ ਉੱਥੇ ਆਈ ਜਵੱਦੀ ਟਕਸਾਲ ਆਈ। ਗੱਲ ਛੋਟੀ ਕਰਦਿਆਂ ਇੱਥੇ ਬਾਬਾ ਜੀ ਆ ਗਏ ਤੇ ਉਹ ਸਿੰਘ ਨੇ ਵਾਪਸ ਇੱਥੇ ਆਇਆ ਮਿਲਣ ਵਾਸਤੇ। ਉਹਨੂੰ ਕਿਹਾ ਵੀ ਰਾਤ ਦਾ ਪ੍ਰਸ਼ਾਦਾ ਇਕੱਠਾ ਛਕਾਂਗੇ। ਰਾਤ ਪੈ ਗਈ, ਕਹਿੰਦੇ ਮੈਨੂੰ ਸੱਦਿਆ ਹੀ ਨਹੀਂ। ਮੈਂ ਸੋਚਿਆ ਵੀ ਸੁਨੇਹਾ ਨਹੀਂ ਆਇਆ। ਮੈਂ ਬੜੇ ਚਿਰ ਬਾਅਦ ਜਾ ਕੇ ਦਰਵਾਜ਼ਾ ਖੜਕਾਇਆ 11 ਵਜੇ ਰਾਤ ਨੂੰ। ਕਹਿੰਦੇ ਬਾਹਰ ਉਹ ਸਿੰਘ ਕਹਿੰਦਾ ਵੀ ਬਾਬਾ ਜੀ ਦੇ ਨਾਲ ਪ੍ਰਸ਼ਾਦਾ ਛਕਣਾ, ਤੇ ਅੰਦਰ ਗਏ, ਕਹਿੰਦੇ ਪ੍ਰਸ਼ਾਦਾ ਭਾਈ ਅਸੀਂ ਤਾਂ ਛਕ ਲਿਆ। ਕਹਿੰਦੇ ਤੁਸੀਂ ਆਪ ਹੀ ਤਾਂ ਕਿਹਾ ਸੀ। ਕਹਿੰਦੇ ਇਸ ਤਰ੍ਹਾਂ ਹੀ ਹੁੰਦਾ ਹੈ, ਛੰਦ ਨਹੀਂ ਲਾਣੀ ਪੈਂਦੀ ਹੈ, ਆ ਜਾ ਬੈਠ ਜਾ ਜਿਹੜੇ ਕੰਮ ਤੂੰ ਆਇਆ, ਵੀ ਨਾਮ ਕੀ ਹੁੰਦਾ ਹੈ। ਕਹਿੰਦੇ ਮੈਂ ਕਿਹਾ ਜੀ ਨਾਮ ਦੀ ਕਿਰਪਾ ਕਰੋ। ਕਹਿੰਦੇ ਬੈਠ ਜਾ ਚੌਂਕੜਾ ਲਾ ਕੇ। ਚੌਂਕੜਾ ਲਾ ਕੇ ਮੈਂ ਬਹਿ ਗਿਆ ਤੇ ਕਹਿੰਦੇ ਮੂਲ ਮੰਤਰ ਪੜ੍ਹ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਹੋਸੀ ਭੀ ਸੱਚ ਤੱਕ। ਕਹਿੰਦੇ ਮੈਂ ਪੜ੍ਹਿਆ ਤੇ ਮਾੜਾ ਜਿਹਾ ਹੱਸ ਕੇ ਕਹਿੰਦੇ ਨੇ ਬਣੀ ਗੱਲ ਕੋਈ? ਕਹਿੰਦਾ ਜੀ ਗੱਲ ਤਾਂ ਕੋਈ ਨਹੀਂ ਬਣੀ, ਮਨ ਤਾਂ ਉਸ ਤਰ੍ਹਾਂ ਹੀ ਉੱਡਦਾ ਫਿਰਦਾ। ਕਹਿੰਦੇ ਅੱਛਾ ਫਿਰ ਪੜ੍ਹ। ਫਿਰ ਪੜ੍ਹਿਆ। ਉਹ ਕਹਿੰਦਾ ਫਿਰ ਵੀ ਕੋਈ ਨਾ ਗੱਲ ਬਣੀ। ਕਹਿੰਦੇ ਫਿਰ ਇੱਕ ਨਜ਼ਰ ਭਰ ਕੇ ਮੇਰੇ ਵੱਲ ਬਾਬਾ ਸੁੱਚਾ ਸਿੰਘ ਨੇ ਵੇਖਿਆ ਤੇ ਮੂਲ ਮੰਤਰ ਅੰਦਰ ਆਪਣੇ ਆਪ ਹੀ ਚੱਲਣ ਲੱਗ ਪਿਆ।
ਕਹਿੰਦੇ 5-7 ਮਿੰਟ ਮੈਨੂੰ ਸਰੀਰ ਦਾ ਹੀ ਨਹੀਂ ਪਤਾ ਲੱਗਾ ਵੀ ਸਰੀਰ ਕਿੱਥੇ, ਮੈਂ ਕੌਣ ਆ ਤੇ ਮੈਂ ਕਿੱਥੇ ਖਲੋਤਾ। ਇਹਨੂੰ ਕਹਿੰਦੇ ਨੇ ਸਾਧੂ ਦੀ ਕਮਾਈ। ਕਾਲ ਤੋਂ ਅਕਾਲ ਵਿੱਚ ਗੱਲ ਚਲੀ ਗਈ। ਕਹਿੰਦੇ 10 ਮਿੰਟ ਰੁਕ ਕੇ ਉਹ ਫਿਰ ਬੰਦ ਹੋ ਗਿਆ ਸਾਰਾ ਕੁਝ, ਤੇ ਮੈਨੂੰ ਫਿਰ ਕਹਿੰਦੇ ਨੇ ਚੱਲ ਹੁਣ ਫਿਰ ਜਪ। ਕਹਿੰਦੇ ਮੈਂ ਕਿਹਾ ਜੀ ਉਹ ਤਾਂ ਬੰਦ ਹੋ ਗਿਆ ਸਾਰਾ ਕੁਝ। ਕਹਿੰਦੇ ਚੱਲ ਫਿਰ ਜਪ ਲੈ। ਕਹਿੰਦੇ ਫਿਰ ਜਪਿਆ ਤੇ ਮੈਂ ਕਿਹਾ ਜੀ ਇਹ ਤੇ ਫਿਰ ਉਹੀ ਹਾਲ ਹੋ ਗਿਆ ਪੁਰਾਣਾ ਹੀ। ਕਹਿੰਦੇ ਬਸ ਤੈਨੂੰ ਵਿਖਾਉਣਾ ਹੀ ਸੀ, ਕਿਉਂਕਿ ਤੇਰੇ ਅੰਦਰ ਇੱਕ ਗੱਲ ਸੀ ਵੀ ਸਾਧੂ ਕੋਈ ਨਹੀਂ ਹੁੰਦਾ, ਐਵੇਂ ਹੀ ਹੁੰਦੇ ਨੇ।